ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਦਿੱਲੀ ਤੋਂ ਵੱਜਣ ਲੱਗੀਆਂ ਘੰਟੀਆਂ ਤੇ ਸਿੱਧੇ ਤੌਰ ਤੇ ਕਿਹਾ ਜਾਣ ਲੱਗਿਆ ਕਿ ਭਾਈ, ਆਪਣਾ ਟਾਰਗੇਟ ਪੂਰਾ ਕਰੋ। ਟਾਰਗੇਟ ਪੂਰਾ ਨਹੀਂ ਹੈ, ਜਿਸ ਕਰਕੇ ਹਾਈ ਕਮਾਨ ਤੁਹਾਡੇ ਤੋਂ ਨਾਰਾਜ਼ ਹੈ। Point of Punjab ਦੇ ਨਾਲ ਤੁਸੀਂ ਜੁੜੇ ਹੋ। ਖਬਰ ਕਾਫੀ ਅਹਿਮ ਹੈ। ਦਰਅਸਲ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿਧਾਇਕਾਂ ਨੂੰ ਦਿੱਲੀ ਦਰਬਾਰੋਂ, ਜਾਂ ਕਹਿ ਲਈਏ ਕਿ ਜਿਹੜੇ ਲੋਕ ਦਿੱਲੀ ਵਾਲੇ ਪੰਜਾਬ 'ਚ ਬੈਠੇ ਨੇ, ਉਹ ਲਗਾਤਾਰ ਟੱਲੀਆਂ ਖੜਕਾ ਰਹੇ ਨੇ ਔਰ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਭਾਈ, ਤੁਹਾਡਾ ਟਾਰਗੇਟ ਪੂਰਾ ਨਹੀਂ ਹੋਇਆ, ਜਿਸ ਕਰਕੇ ਹਾਈ ਕਮਾਨ ਖਾਸੀ ਨਾਰਾਜ਼ ਹੈ ਤੇ ਆਪਣਾ ਟਾਰਗੇਟ ਪੂਰਾ ਕਰੋ। ਇਹ ਖਬਰ ਇਸ ਕਰਕੇ ਵੀ ਅਹਿਮ ਹੈ, ਤੁਸੀਂ ਸੋਚ ਰਹੇ ਹੋਗੇ ਟਾਰਗੇਟ, ਇਹ ਟਾਰਗੇਟ ਕੋਈ ਵਿਕਾਸ ਕੰਮਾਂ ਦਾ ਜਾਂ ਲੋਕ ਹਿੱਤ ਦੇ ਕੰਮਾਂ ਦਾ ਨਹੀਂ ਹੈ, ਸਗੋਂ ਇਹ ਟਾਰਗੇਟ ਜਿਹੜਾ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਕਨਵੀਨਰ ਵੱਲੋਂ ਇੱਕ ਮੀਟਿੰਗ ਕਰਕੇ ਦਿੱਤਾ ਗਿਆ ਸੀ, ਜੋ ਇੱਕ ਫੰਡ ਹੜ੍ਹ ਪੀੜਤਾਂ ਦੇ ਲਈ ਇਕੱਠਾ ਕਰਨਾ ਸੀ, ਜਿਹਦੇ 'ਚ ਕਈ ਮੰਤਰੀਆਂ ਦੀ ਡਿਊਟੀ ਲੱਗੀ ਸੀ, ਰਾਜ ਸਭਾ ਮੈਂਬਰਾਂ ਦੀ ਡਿਊਟੀ ਲੱਗੀ ਸੀ, ਕੁਝ MLAs, ਕੁਝ ਅਹੁਦੇਦਾਰਾਂ ਤੱਕ ਦੀ ਡਿਊਟੀ ਲਾਈ ਗਈ ਸੀ। ਪਰ ਹੁਣ ਲਗਭਗ 10-12 ਦਿਨ ਉਸ ਘਟਨਾ ਨੂੰ ਹੋ ਚੁੱਕੇ ਨੇ, ਜਿਸ ਤੋਂ ਬਾਅਦ ਹੁਣ ਤਸਵੀਰਾਂ ਵੀ ਖਿਚਾਣੀਆਂ ਨੇ, ਚੈੱਕ ਦਿੰਦੇ ਹੋਏ ਸਾਰਾ ਕੁਝ ਹੋਣਾ, ਪਰ ਉਹ ਟਾਰਗੇਟ ਕੁਝ MLA ਪੂਰਾ ਨਹੀਂ ਕਰ ਪਾ ਰਹੇ, ਜਿਸ ਕਰਕੇ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਸੋਰਸਸ ਦੱਸ ਰਹੇ ਨੇ ਕਿ ਮਨੀਸ਼ ਸਿਸੋਦੀਆ ਦੇ ਕੁਝ ਬੰਦੇ ਜਿਹੜੇ ਕਿ ਪੰਜਾਬ ਦੇ ਵਿੱਚ ਪਾਰਟੀ ਦੀ ਕਾਰਜਸ਼ੈਲੀ ਨੂੰ ਵੇਖਦੇ ਨੇ, ਉਹ ਲਗਾਤਾਰ ਵਿਧਾਇਕਾਂ ਨੂੰ ਫੋਨ ਕਰ ਰਹੇ ਨੇ ਔਰ ਫੋਨ ਕਰਕੇ ਇੱਕੋ ਗੱਲ ਉਹਨਾਂ ਨੂੰ ਕਹੀ ਜਾਂਦੀ ਹੈ ਕਿ भाई साहब, आपका टारगेट पूरा नहीं हुआ है, हाई कमान इस चीज़ से काफ़ी नाराज़ है, तो आप अपने टारगेट पर ध्यान दें और ये ध्यान दें कि जो फंड रेज करने के लिए आपको बोला गया था वो समय से पूरा करके दें। ਸੋ ਇਹ ਗੱਲਾਂ ਫੋਨ ਤੇ ਜੋ ਕਹੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ MLAs ਦੀਆਂ ਬੇਚੈਨੀਆਂ ਵਧਦੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਕੁਝ MLA ਬਹੁਤੇ ਜ਼ਿਆਦਾ ਪੈਸੇ ਇਕੱਠੇ ਕਰਨ ਵਾਲੇ, ਜਾਂ ਕਹਿ ਲਈਏ ਕਿ ਹੜ੍ਹ ਪੀੜਤਾਂ ਵਾਲਾ ਜਿਹੜਾ ਇੱਕ ਫੰਡ ਆਮ ਆਦਮੀ ਪਾਰਟੀ ਵੱਲੋਂ, ਸਰਕਾਰ ਵੱਲੋਂ ਬਣਾਇਆ ਗਿਆ ਸੀ ਚੜ੍ਹਦੀ ਕਲਾ ਮਿਸ਼ਨ ਦੇ ਤਹਿਤ, ਉਹਦੇ 'ਚ ਫੰਡ ਇਕੱਠਾ ਕਰਕੇ ਦੇਣ 'ਚ ਬਹੁਤੇ ਜ਼ਿਆਦਾ ਇੱਛੁਕ ਨਹੀਂ ਹੈਗੇ, ਜਿਸ ਕਰਕੇ ਉਹ ਕੰਨੀ ਕੱਟਦੇ ਨਜ਼ਰ ਆ ਰਹੇ ਨੇ। ਪਰ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਫੋਨ ਖੜਕਣੇ ਸ਼ੁਰੂ ਹੋਏ ਨੇ, ਉਸ ਤੋਂ ਇਹ ਮੰਨਿਆ ਜਾ ਸਕਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਇਹਨਾਂ MLAs ਦੀਆਂ ਮੁਸ਼ਕਿਲਾਂ ਵੀ ਵੱਧ ਸਕਦੀਆਂ ਨੇ, ਕਿਉਂਕਿ ਟਾਰਗੇਟ ਪੂਰਾ ਨਾ ਹੋਣਾ। ਹੁਣ ਜ਼ਾਹਿਰ ਜਿਹੀ ਗੱਲ ਹੈ ਕਿ ਜਿਨ੍ਹਾਂ ਦਾ ਟਾਰਗੇਟ ਪੂਰਾ ਨਹੀਂ ਹੋਏਗਾ, ਉਹਨਾਂ ਨੂੰ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਪਾਰਟੀ ਦੇ ਕੰਮਾਂ ਤੋਂ ਜਾਂ ਕੁਝ ਅਣਦੇਖਾ ਕੀਤਾ ਜਾਏ, ਜਾਂ ਇਹ ਵੀ ਕਹਿ ਸਕਦੇ ਹਾਂ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਟਿਕਟ ਤੋਂ ਵੀ ਉਹ ਖੁੱਸ ਸਕਦੇ ਨੇ, ਕਿਉਂਕਿ ਜੋ ਟਾਰਗੇਟ, ਜੋ ਟੀਚਾ ਸਰਕਾਰ ਵੱਲੋਂ ਜਾਂ ਆਪਣੀ ਪਾਰਟੀ ਦੀ ਹਾਈ ਕਮਾਨ ਵੱਲੋਂ ਦਿੱਤਾ ਗਿਆ ਸੀ, ਜੇ ਉਹ ਪੂਰਾ ਨਹੀਂ ਹੁੰਦਾ ਤੇ ਤੁਹਾਡੀ ਮਾਰਕਿੰਗ ਤੇ ਫਰਕ ਪੈ ਸਕਦਾ ਹੈ। ਪਰ ਕਿਤੇ ਨਾ ਕਿਤੇ ਸਾਰੀ ਘਟਨਾ ਨੂੰ ਲੈ ਕੇ, ਇਹਨਾਂ ਫੋਨਾਂ ਨੂੰ ਲੈ ਕੇ ਵੀ ਸੁਗਬੁਗਾਹਟ ਵਿਧਾਇਕਾਂ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। ਇੱਕ ਦੂਜੇ ਨਾਲ ਕਹਿ ਸਕਦੇ ਹਾਂ ਕਿ ਆਪਸ ਦੇ ਵਿੱਚ ਟੱਲੀਆਂ ਖੜਕਾ ਕੇ ਗੱਲਾਂ ਕਰਨੀਆਂ ਸ਼ੁਰੂ ਹੋ ਚੁੱਕੀਆਂ ਨੇ, ਪਰ ਬਹੁਤੇ ਜ਼ਿਆਦਾ ਐਮਐਲਏ ਇਸ ਚੀਜ਼ ਤੋਂ ਖੁਸ਼ ਨਹੀਂ ਹੈਗੇ। ਹਾਲਾਂਕਿ ਐਮਐਲਏ ਇਹ ਵੀ ਕਹਿ ਰਹੇ ਨੇ ਕਿ ਜੋ ਜੋ ਸੋਰਸਿਸ ਦੱਸ ਰਹੇ ਨੇ ਕਿ MLAs ਵੱਲੋਂ ਇਹ ਗੱਲ ਤਾਂ ਕਹੀ ਜਾ ਰਹੀ ਹੈ ਕਿ ਦਬਾਅ ਕਿਤੇ ਨਾ ਕਿਤੇ ਫੰਡ ਰੇਜ਼ਿੰਗ ਨੂੰ ਲੈ ਕੇ ਜਿਹੜਾ ਉਹ ਹੋ ਸਕਦਾ, ਪਰ ਇਹ ਵੀ ਕੁਝ ਐਮਐਲਏ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੇ ਲੋਕਾਂ ਦੇ ਕੰਮ ਅਸੀਂ ਕਈ ਲੋਕਾਂ ਦੇ ਕੰਮ ਨਹੀਂ ਕਰਾ ਪਾ ਰਹੇ ਹਾਂ, ਫਿਰ ਅਜਿਹੇ 'ਚ ਕਿਸ ਤਰ੍ਹਾਂ ਲੋਕਾਂ ਤੋਂ ਫੰਡ ਮੰਗੀਏ, ਕਿਸ ਤਰ੍ਹਾਂ ਲੋਕਾਂ ਦੇ ਵਿਚਕਾਰ ਜਾਈਏ ਇਸ ਗੱਲ ਨੂੰ ਲੈ ਕੇ ਕਿ ਹੁਣ ਜਿਹੜਾ ਅਸੀਂ ਫੰਡ ਦੇਈਏ। ਪਰ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਮੁਸ਼ਕਿਲਾਂ ਆਉਣ ਵਾਲੇ ਦਿਨਾਂ 'ਚ ਇਹਨਾਂ MLAs ਦੀਆਂ ਹੋਰ ਵੱਧਦੀਆਂ ਨਜ਼ਰ ਆਉਣਗੀਆਂ।